ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 13 ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ 2 ਦਿਨ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਦੇਖਿਆ ਗਿਆ, ਪਰ ਕੱਲ੍ਹ ਦੁਪਹਿਰ ਤੋਂ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਹੋ ਗਿਆ ਅਤੇ ਧੁੱਪ ਨਿਕਲ ਆਈ ਸੀਗੀ। ਸਿਰਫ ਪੁਆਧ ਖੇਤਰ ਦੇ ਵਿੱਚ ਸ਼ਾਮ ਵੇਲੇ ਤੱਕ ਬੱਦਲਵਾਈ ਰਹੀ, ਪਰ ਰਾਤ ਵੇਲੇ ਤੱਕ ਉੱਥੇ ਵੀ ਮੌਸਮ ਸਾਫ਼ ਹੋ ਚੁੱਕਾ ਸੀਗਾ ਅਤੇ ਤਾਰੇ ਨਿਕਲ ਆਏ ਸਨ। ਅੱਜ 13 ਜਨਵਰੀ ਲੋਹੜੀ ਵਾਲਾ ਦਿਨ ਹੈ ਅਤੇ ਅੱਜ ਸਵੇਰ ਵੇਲੇ ਤੋਂ ਹੀ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਕਿਸੇ ਇਲਾਕਿਆਂ ਦੇ ਵਿੱਚ ਕੁਝ ਵੀ ਵਾਪਰਨ ਦੀ ਸੰਭਾਵਨਾ ਨਹੀਂ ਹੈ। ਧੁੰਦ ਵੀ ਕਿਸੇ ਵੀ ਖੇਤਰ ਦੇ ਵਿੱਚ ਨਾ ਮਾਤਰ ਜਿਹੀ ਹੋ ਸਕਦੀ ਹੈ। ਕੁਝ ਕੁ ਖੇਤਰ ਫਾਜ਼ਿਲਕਾ, ਅਬੋਹਰ ਜਾਂ ਰਾਜਸਥਾਨ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹਲਕੀ ਜਿਹੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਜੋ ਬਹੁਤਾ ਸਮਾਂ ਨਹੀਂ ਰਹੇਗੀ। ਬਾਕੀ ਸਾਰੇ ਹੀ ਪੰਜਾਬ ਦੇ ਵਿੱਚ ਅੱਜ ਚੜ੍ਹਦਾ ਸੂਰਜ ਦਿਖਾਈ ਦੇਵੇਗਾ ਅਤੇ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹੇਗਾ। ਦੂਸਰੀ ਤਰਫ ਗੱਲ ਕਰੀਏ ਤਾਂ ਅੱਜ ਪਿਛਲੇ ਦਿਨਾਂ ਦੇ ਮੁਕਾਬਲੇ ਠੰਡ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਕਿਉਂਕਿ ਪਹਾੜਾਂ ਦੀ ਤਰਫ ਤੋਂ ਹਵਾਵਾਂ ਥੱਲੇ ਨੂੰ ਆਉਣਗੀਆਂ, ਇਸ ਕਰਕੇ ਟੈਂਪਰੇਚਰ ਆਮ ਨਾਲੋਂ ਹੇਠਾਂ ਨੂੰ ਜਾਵੇਗਾ। ਮੌਸਮ ਅੱਜ ਪੰਜਾਬ ਦਾ ਵੀ ਸਾਫ਼ ਰਹੇਗਾ, ਹਰਿਆਣੇ ਦਾ ਵੀ ਸਾਫ਼ ਰਹੇਗਾ, ਰਾਜਸਥਾਨ ਦਾ ਵੀ, ਦਿੱਲੀ ਅਤੇ ਯੂਪੀ ਦੇ ਇਲਾਕਿਆਂ ਤੱਕ ਮੌਸਮ ਪੂਰੀ ਤਰ੍ਹਾਂ ਨਾਲ ਸਾਫ਼ ਹੈ ਅਤੇ ਧੁੰਦ ਤੋਂ ਰਹਿਤ ਬਣਿਆ ਰਹੇਗਾ। ਦੂਸਰੀ ਤਰਫ ਗੱਲ ਕਰੀਏ ਤਾਂ ਕੁਝ ਕੁ ਖੇਤਰਾਂ ਦੇ ਵਿੱਚ ਕੱਲ੍ਹ ਨੂੰ ਕੋਹਰਾ ਦੇਖਣ ਨੂੰ ਮਿਲ ਸਕਦਾ ਹੈ, ਖਾਸ ਕਰਕੇ ਪੰਜਾਬ ਦੇ ਜਿੱਥੇ ਅੱਜ ਸਾਰਾ ਦਿਨ ਨੀਲਾ ਆਸਮਾਨ ਅਤੇ ਧੁੱਪ ਨਿਕਲੀ ਰਹੇਗੀ, ਉਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਕੋਹਰਾ। ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਕੱਲ੍ਹ ਨੂੰ ਕੋਹਰਾ ਦੇਖਣ ਨੂੰ ਮਿਲ ਸਕਦਾ ਹੈ। ਮਾਝੇ ਦੇ ਦੁਆਬੇ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਕੱਲ੍ਹ ਨੂੰ ਗੁਜ਼ਰਦੀ ਦਿਖਾਈ ਦੇਵੇਗੀ, ਜਿਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਮੌਸਮ ਥੋੜ੍ਹਾ ਜਿਹਾ ਨਿੱਘਾ ਹੀ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਅਗਲਾ ਸਿਸਟਮ ਜਿਹੜਾ ਹੈ ਕਿ ਉਹ 15 ਅਤੇ 16 ਤਰੀਕ ਨੂੰ ਲੱਗਣ ਜਾ ਰਿਹਾ ਹੈ, ਜਿਹਦੇ ਵਿੱਚ ਉਮੀਦ ਹੈ ਕਿ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੇ ਜਿਹੇ ਮੀਂਹ ਦੀਆਂ ਕਾਰਵਾਈਆਂ ਤੁਹਾਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਖਾਸ ਕਰਕੇ ਪੁਆਧ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ। ਬਾਕੀ ਖੇਤਰਾਂ ਦੇ ਵਿੱਚ ਇਸ ਦਾ ਬਹੁਤਾ ਅਸਰ ਹੁੰਦਾ ਹੋਇਆ ਦਿਖਾਈ ਨਹੀਂ ਦੇਵੇਗਾ, ਸਿਰਫ ਹਲਕੀ ਜਿਹੀ ਬੱਦਲਵਾਈ 15 ਅਤੇ 16 ਨੂੰ ਬਾਕੀ ਖੇਤਰਾਂ ਵਿੱਚ ਦੇਖਣ ਨੂੰ ਮਿਲੇ।